ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੰਜਾਬ ਦੇ ਸਾਰੇ ਟੋਲ ਫ੍ਰੀ ਕਰ ਦਿੱਤੇ ਗਏ ਨੇ। ਤਾਂ ਅੱਜ ਵੀਹ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਸਾਰੇ ਪੰਜਾਬ ਦੇ ਟੋਲ ਫ੍ਰੀ ਕੀਤੇ ਗਏ ਨੇ। ਬਾਈ ਤਰੀਕ ਨੂੰ ਫੇਰ ਮੀਟਿੰਗ ਹੋਊਗੀ ਔਰ ਉਸ ਦੇ ਵਿੱਚ ਜੋ ਫੈਸਲਾ ਹੋਊਗਾ, ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਇਸ ਵੇਲੇ ਅਸੀਂ ਚੰਡੀਗੜ੍ਹ-ਪਟਿਆਲਾ ਹਾਈਵੇ ਦੇ ਉੱਤੇ ਮੌਜੂਦ ਹਾਂ ਔਰ ਅੱਜ ਤੋਂ ਸਾਰੇ ਪੰਜਾਬ ਦੇ ਟੋਲ ਜੋ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ। ਕੋਈ ਵੀ ਹੁਣ ਟੋਲ ਨਹੀਂ ਦੇਣਾ ਪਊਗਾ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਸ਼ੰਭੂ ਜਾਂ ਫਿਰ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਇਹ ਫੈਸਲਾ ਜੋ ਹੈ ਉਹ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲਿੱਤਾ ਗਿਆ, ਜਿਸ ਦੇ ਚਲਦਿਆਂ ਹੋਇਆਂ ਉਹਨਾਂ ਦੇ ਵੱਲੋਂ ਪੰਜਾਬ ਦੇ ਸਾਰੇ ਟੋਲ ਜੋ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ। ਤਾਂ ਗੱਡੀਆਂ ਹੁਣ ਬਿਨਾਂ ਇੱਥੇ ਟੋਲ ਟੈਕਸ ਦਿੱਤੇ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕਿਸਾਨ ਜਦੋਂ ਭਾਰਤ ਬੰਦ ਦੀ ਕਾਲ ਕਰਦੇ ਨੇ ਤਾਂ ਇਸੀ ਟੋਲ ਦੇ ਉੱਤੇ ਚੱਕਾ ਜਾਮ ਵੀ ਹੋ ਜਾਂਦਾ ਹੈ, ਇਸੀ ਟੋਲ ਦੇ ਉੱਤੇ ਲੋਕ ਪਰੇਸ਼ਾਨ ਵੀ ਹੁੰਦੇ ਨੇ, ਪਰ ਅੱਜ ਇਸੀ ਟੋਲ ਦੇ ਉੱਤੇ ਲੋਕ ਹੁਣ ਫ੍ਰੀ ਦੇ ਵਿੱਚੋਂ ਵੀ ਲੰਘਦੇ ਹੋਏ ਨਜ਼ਰ ਆ ਰਹੇ ਨੇ। ਇਸੀ ਟੋਲ ਦੇ ਉੱਤੇ ਲੋਕ ਮੁਫਤ ਦੇ ਵਿੱਚ ਇੱਥੋਂ ਦੀ ਲੰਘਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਹਮਾਇਤ ਹੈ ਸਾਡੀ, ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਇਸ ਵੇਲੇ ਸ਼ੰਭੂ ਦੇ ਉੱਤੇ ਬੈਠੇ ਹੋਏ ਨੇ, ਜੋ ਖਨੌਰੀ ਦੇ ਉੱਤੇ ਬੈਠੇ ਹੋਏ ਨੇ। ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਵੇਖਦੇ ਹੋ ਜੀ, ਕਾਲ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤੀ ਗਈ ਹੈ, ਪੰਜਾਬ ਦੇ ਸਾਰੇ ਟੋਲ ਹੁਣ ਫ੍ਰੀ ਕਰ ਦਿੱਤੇ ਗਏ ਨੇ?
ਬਿਲਕੁਲ ਜੀ, ਸੰਯੁਕਤ ਮੋਰਚੇ ਦੀ ਕਾਲ ਹੈ ਜਿਹੜੀ ਅੱਜ ਇਹ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਲੱਗ ਰਿਹਾ ਕਿਸਾਨਾਂ ਦਾ, ਉਹਨਾਂ ਦੇ ਸਮਰਥਨ 'ਚ ਹੈ ਜੋ ਸਰਕਾਰ ਉਹਨਾਂ ਜ਼ੁਲਮ ਕਰ ਰਹੀ ਹੈ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਜਿਹੜੀ ਸਾਡੀ ਮੰਗਾਂ ਮੰਨੀ ਹੋਈ ਸੀਗੀਆਂ ਉਹ ਲਾਗੂ ਕਰ ਦੇ, ਜੇਕਰ ਨਹੀਂ ਲਾਗੂ ਕਰੂਗੀ ਤਾਂ ਆਉਣ ਵਾਲਾ ਸਮਾਂ ਹੋਰ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ।
ਹਾਲਾਂਕਿ ਟੋਲ ਫ੍ਰੀ ਕੀਤੇ ਗਏ, ਤੁਹਾਡੀ ਇੱਕ ਹਮਾਇਤ ਹੈ ਇੱਕ ਤਰੀਕੇ ਦੀ, ਤੁਸੀਂ ਜੋ ਸ਼ੰਭੂ ਜਾਂ ਖਨੌਰੀ ਦੇ ਉੱਤੇ ਬੈਠੇ ਹੋਏ ਕਿਸਾਨ ਹੈ ਉਹਨਾਂ ਦੇ ਇਹ ਰੋਸ ਦੇ ਵਿੱਚ ਕੀਤੇ ਨੇ। ਜਿਹੜਾ ਪ੍ਰਸਤਾਵ ਕੇਂਦਰ ਦੇ ਵਜ਼ੀਰ ਦੇ ਕੇ ਗਏ ਨੇ, ਕਿਵੇਂ ਵੇਖਦੇ ਹੋ? ਕਹਿੰਦੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਲੈ ਲਓ।
ਦੇਖੋ, ਉਹ ਤਾਂ ਲੋਲੀਪੌਪ ਹੈ ਜੀ। ਹੁਣ ਤੱਕ ਤੱਕ ਤੁਸੀਂ ਆਏ ਹੋ, ਤੇਈ ਫਸਲਾਂ ਤੇ ਐਮਐਸਪੀ ਚੱਲ ਰਹੀ ਹੈ ਸਰਕਾਰ ਵੱਲੋਂ, ਲਾਗੂ ਕਿਸੇ ਤੇ ਨਹੀਂ ਹੈਗੀ। ਝੋਨੇ ਤੇ ਕਣਕ ਤੇ, ਸੂਰਜਮੁਖੀ ਤੇ ਕਪਾਹ ਤੇ ਕਹਿ ਰਹੇ ਹਲੀ ਵੀ, ਉਹ ਮੱਕੀ ਤੇ ਕਹਿ ਰਹੇ ਆ, ਕਿੱਥੇ ਉੜਦ ਤੇ ਕਿੱਥੇ ਮਿਲਦੀ ਹੈ ਤੁਸੀਂ ਦਿਖਾਓ।
ਉੜਦ ਦੇ ਕਹਿ ਰਹੇ ਨੇ।
ਹੁਣ ਤੱਕ ਫਸਲਾਂ ਵਿਕੀਆਂ, ਆਪਣੀ ਸੂਰਜਮੁਖੀ ਵਿਕੀ ਹੈ, ਸਾਰੀ ਐਮਐਸਪੀ ਥੱਲੇ ਵਿਕੀ ਹੈ। ਅਸੀਂ ਵੀ ਤਾਂ ਇਹੀ ਚਾਹ ਰਹੇ ਹਾਂ ਵੀ ਐਮਐਸਪੀ ਜਿਹੜੀ ਹੈਗੀ ਸਾਰੀ ਫਸਲਾਂ ਲਾਗੂ ਕਰ ਦਿਓ ਤੁਸੀਂ, ਸਾਨੂੰ ਮਿਲਣ। ਤੇ ਇੱਕ ਮੈਂ ਤੁਹਾਡੇ ਮੀਡੀਅਮ ਰਾਹੀਂ ਇੱਕ ਅੱਜ ਬੇਨਤੀ ਕਰਨਾ ਚਾਹੁੰਦਾ, ਇੱਕ ਗੋਦੀ ਮੀਡੀਆ ਨੇ ਇੱਕ ਟਰੋਲ ਕਰ ਰਹੀ ਹੈ ਸਾਨੂੰ ਕਿਸਾਨਾਂ ਨੂੰ, ਉਹ ਆਪਣੇ ਬੰਦੇ ਖੜੇ ਕਰ ਦਿੰਦੀ ਹੈ ਬੀਜੇਪੀ ਵਾਲੇ, ਆਰਐਸਐਸ ਵਾਲੇ। ਇੱਕ ਬੰਦਾ ਖੜਾ ਕੇ ਇੱਕ ਕਿਸਾਨ ਬਣਾ ਕੇ ਖੜਾ ਦਿੰਦੇ ਨੇੜੇ, ਉਹਨੂੰ ਕੁਝ ਪਤਾ ਨਹੀਂ ਲੱਗਦਾ ਬੋਲਦਾ, ਉਹ ਕਹਿੰਦੇ ਵੀ ਜੇ ਐਮਐਸਪੀ ਦੇ ਦੀ ਸੱਤਰ ਲੱਖ ਕਰੋੜ ਰੁਪਇਆ ਖਰਚਾ ਆ ਜਾਏਗਾ। ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੇ ਅਸੀਂ, ਮੈਂ ਉਹਨਾਂ ਨੂੰ ਇੱਕ ਤੁਹਾਡੇ ਨਾਲ ਬਹਿ ਬੇਨਤੀ ਕਰਦਾ, ਜਿਹੜੇ ਬੰਦੇ ਨੂੰ ਸੈਟੀਸਫਾਈ ਨਹੀਂ ਹੈ ਕਿਸਾਨਾਂ ਨਾਲ, ਸਾਡੇ ਨਾਲ ਟੇਬਲ ਟਾਕ ਜਿੱਥੇ ਮਰਜ਼ੀ ਕਰ ਲੈ ਬੈਠ ਕੇ, ਇਹਨਾਂ ਦਾ ਮੰਤਰੀ ਕਰ ਸਕਦਾ, ਕੋਈ ਵੀ ਕਰ ਸਕਦਾ। ਜੇ ਐਮਐਸਪੀ ਸਾਨੂੰ ਦੇਣਗੇ, ਇਸ 'ਚ ਜਨਤਾ ਦਾ ਕੋਈ ਨੁਕਸਾਨ ਨਹੀਂ। ਜੇ ਕੋਈ ਕਹੇ ਵੀ ਜਨਤਾ ਦਾ ਨੁਕਸਾਨ ਹੈ, ਮੈਂ ਨਹੀਂ ਮੰਨਦਾ, ਕਿਉਂਕਿ ਜੇ ਸਾਨੂੰ ਬਾਰਾਂ ਰੁਪਏ ਐਮਐਸਪੀ ਮਿਲ ਰਹੀ ਹੈ ਮੰਨ ਲਓ ਕਿਸੇ ਚੀਜ਼ ਦੀ, ਜੇ ਸਾਨੂੰ ਬਾਰਾਂ ਰੁਪਏ ਐਮਐਸਪੀ ਮਿਲ ਰਹੀ ਹੈ ਕਿਸੇ ਚੀਜ਼ ਦੀ ਮੰਨ ਲਓ, ਉਹ ਸਰ ਤੁਹਾਨੂੰ ਪਤਾ ਹੋਊਗਾ ਵੀ ਮੈਨੂੰ ਬਾਰਾਂ ਰੁਪਏ ਅਸੀਂ ਸਰਕਾਰ ਨੇ ਖਰੀਦੀ ਹੈ, ਸਰਕਾਰ ਅੱਗੇ ਚੌਦਾਂ ਵੇਚ ਰਹੀ ਹੈ।
ਤੇ ਉਹੀ ਕਾਰਪੋਰੇਟ ਘਰਾਣੇ ਸਾਡੇ ਤੋਂ ਐਮਐਸਪੀ ਸਾਡੀ ਬਾਰਾਂ ਰੁਪਏ, ਸਾਡੇ ਤੋਂ ਮੰਨ ਲਓ ਕਿਸੇ ਦੀ ਬਾਰਾਂ ਰੁਪਏ ਕਿਸ ਚੀਜ਼ ਦੀ, ਉਹ ਸਾਡੇ ਛੇ ਰੁਪਏ ਨੂੰ ਖਰੀਦ ਕੇ ਅੱਗੇ ਚਾਲੀ ਰੁਪਏ ਵੇਚ ਰਹੇ ਆ। ਹੁਣ ਤੁਸੀਂ ਪਾਣੀ ਦੀ ਬੋਤਲ ਲਾ ਲਓ, ਜੇਕਰ ਕਾਰਪੋਰੇਟ ਘਰਾਣੇ ਨੂੰ ਆਪਣੀ ਚੀਜ਼ ਬਣਾ ਕੇ ਮੁੱਲ ਵੇਚਣ ਦਾ, ਕਿਸੇ ਵੀ ਕੋਈ ਵਪਾਰੀ ਹੈ, ਕੋਈ ਵੀ ਹੈ, ਕੱਪੜੇ ਦਾ ਆਪਣਾ ਰੇਟ ਤੈਅ ਕਰਕੇ ਵੇਚਣ ਦਾ ਅਧਿਕਾਰ ਹੈ, ਤਾਂ ਕਿਸਾਨਾਂ ਨੂੰ ਵੀ ਆਪਣੀ ਫਸਲ ਦਾ ਰੇਟ ਤੈਅ ਕਰਕੇ ਵੇਚਣ ਦਾ ਅਧਿਕਾਰ ਹੈ। ਇਸ ਕਰਕੇ ਅਸੀਂ ਐਮਐਸਪੀ ਦੀ ਮੰਗ ਕਰ ਰਹੇ ਹਾਂ ਵੀ ਸਾਰੀ ਫਸਲ ਹੋਵੇ। ਤੇ ਇੱਕ ਜਿਹੜੇ ਕਿਸਾਨ ਉਹਨਾਂ ਨੇ ਕੰਟਰੋਲ ਹੋਰ ਕਰ ਰਹੇ ਨੇ ਕਿ ਇਹ ਜੈਗੁਆਰ ਤੇ ਬੜੀ ਵੱਡੀ ਗੱਡੀਆਂ ਦੇ ਆਉਂਦੇ ਨੇ। ਮੈਂ ਤੁਹਾਨੂੰ ਦੱਸਦਾ, ਬੜੀ ਗੱਡੀਆਂ ਦੇ ਆਉਣ ਦਾ ਸਾਡਾ ਰਾਜ ਇਹੀ ਹੈ, ਕਿਉਂਕਿ ਸਾਡਾ ਅਸੀਂ ਲੜ ਕੇ ਆਪਣੇ ਲੜ ਕੇ ਅਸੀਂ ਆਪਣੇ ਹੱਕ ਲੈ ਰਹੇ ਹਾਂ, ਲੜ ਕੇ ਅਸੀਂ ਆਪਣੇ ਹੱਕ ਲੈ ਰਹੇ ਹਾਂ, ਕਿਉਂਕਿ ਸਾਡੇ ਐਮਐਸਪੀ ਹੈ, ਸਾਡੇ ਫਸਲਾਂ ਹੋ ਰਹੀ, ਅਸੀਂ ਮਿਹਨਤ ਕਰਦੇ ਹਾਂ। ਤੇ ਉਹ ਸਾਨੂੰ ਕਹਿੰਦੇ ਆ ਨਾ ਕਿ ਉਹ ਕਹਿੰਦੇ ਕਿ ਸਾਨੂੰ ਤੁਸੀਂ ਕਿਵੇਂ ਵੱਡੇ ਵੱਡੇ ਟਰੈਕਟਰ ਲੈ ਰਹੇ ਹੋ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਅਸੀਂ ਮਿਹਨਤ ਕਰਦੇ ਹਾਂ। ਸਾਡੇ ਪਰਿਵਾਰ ਚੋਂ, ਜੇ ਕਿਸਾਨ ਪਰਿਵਾਰ ਚੋਂ ਹਰ ਇੱਕ ਬੇਟਾ ਕੋਈ ਫੌਜ 'ਚ ਹੈ, ਕੋਈ ਪੁਲਿਸ 'ਚ ਭਰਤੀ ਹੈ, ਹਾਂ ਕੋਈ ਪ੍ਰਾਈਵੇਟ ਜੌਬ ਕਰ ਰਿਹਾ, ਅਸੀਂ ਸਾਰੇ ਮਿਹਨਤ ਕਰਦੇ ਹਾਂ ਦਿਨ ਰਾਤ, ਤੇ ਅਸੀਂ ਇੱਕ ਇੱਕ ਕਿੱਲੇ 'ਚੋਂ ਤਿੰਨ ਤਿੰਨ ਫਸਲਾਂ ਕੱਢ ਰਹੇ ਹਾਂ। ਜੇ ਤੁਹਾਨੂੰ ਤਿੰਨੇ ਫਸਲਾਂ ਤੇ ਐਮਐਸਪੀ ਮਿਲੇ ਤਾਂ ਸਾਡਾ ਕਿਸਾਨ ਹੋਰ ਖੁਸ਼ਹਾਲ ਹੋ ਜਾਊਗਾ। ਹੁਣ ਐਮਐਸਪੀ ਨਾ ਮਿਲਣ ਕਰਕੇ ਬਿਹਾਰ, ਯੂਪੀ, ਜਿਹੜੇ ਹੋਰ ਸਟੇਟ ਆ ਪੰਜਾਬ ਹਰਿਆਣਾ ਤੋਂ, ਉਹ ਗਰੀਬੀ ਦੀ ਰੇਖਾ ਹੇਠ ਹੋ ਰਹੇ ਆ। ਜੇਕਰ ਉਹਨਾਂ ਨੂੰ ਐਮਐਸਪੀ ਲਾਗੂ ਹੋ ਗਈ ਤਾਂ ਉਹ ਸਾਰੇ ਖੁਸ਼ਹਾਲ ਹੋ ਜਾਣਗੇ।
ਜਿਹੜਾ ਪ੍ਰਸਤਾਵ ਦਿੱਤਾ ਗਿਆ ਸੀ, ਤਾਂ ਕੀ ਲੱਗਦਾ ਕਿ ਇਹ ਜਿਹੜੀ ਬੈਠਕ ਹੋਈ ਸੀ ਇਹਨਾਂ ਨੂੰ ਉੱਥੇ ਹੀ ਰੱਦ ਕਰ ਦੇਣਾ ਚਾਹੀਦਾ ਸੀ? ਇਹਨਾਂ ਨੇ ਇਹ ਕਿਉਂ ਕਿਹਾ ਕਿ ਅਸੀਂ ਆ ਕੇ ਸਲਾਹ ਕਰਾਂਗੇ, ਮਾਹਿਰਾਂ ਤੋਂ ਲਵਾਂਗੇ? ਕਿਉਂਕਿ ਇੰਨਾ ਤਾਂ ਕਿਸਾਨ ਤੁਸੀਂ ਜੇ ਹੋ, ਤੁਸੀਂ ਵੀ ਸਮਝਦੇ ਹੋ ਕਿ ਲੋਲੀਪੌਪ ਹੈ, ਤੁਸੀਂ ਕਹਿ ਦਿੱਤਾ, ਇਹਨਾਂ ਨੂੰ ਕਿਉਂ ਨਹੀਂ ਉੱਥੇ ਸਮਝ ਆਇਆ?
ਦੇਖੋ, ਇਹ ਮੈਨੂੰ ਮੈਨੂੰ ਸਮਝ ਨਹੀਂ ਆਈ ਸਾਡੇ ਆਗੂਆਂ ਦੀ, ਇਹਨਾਂ ਨੇ ਕੀ ਕਰਿਆ। ਇਹਨਾਂ ਉਸੇ ਟਾਈਮ ਉੱਥੇ ਕਹਿ ਦੇਣਾ ਸੀ, ਦੋ ਟੁੱਕ ਕਹਿ ਦੇਣਾ ਸੀ ਵੀ ਅਸੀਂ ਇਸ ਪ੍ਰਸਤਾਵ ਤੇ ਸਹਿਮਤ ਨਹੀਂ ਹੈਗੇ।
ਹਾਲਾਂਕਿ ਕੇਂਦਰ ਦੇ ਮੰਤਰੀਆਂ ਨੇ ਆ ਕੇ ਕਿਹਾ ਕਿ ਇਹ ਬੜਾ ਇਨੋਵੇਟਿਵ ਕਹਿੰਦੇ ਇੱਕ ਆਈਡੀਆ ਹੈ, ਔਰ ਕਹਿੰਦੇ ਕਿ ਇਹਨਾਂ ਦੇ ਹੀ ਕਹਿਣ ਦੇ ਉੱਤੇ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਸੀ, ਐਮਐਸਪੀ ਦੀ ਗੱਲ ਕਰਦੇ ਸੀ, ਕਹਿੰਦੇ ਇਹਨਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਕਹਿੰਦੇ ਇਹ ਉਪਜ ਕੱਢੀ ਹੈ ਇਹ ਪ੍ਰਸਤਾਵ ਦੀ।
ਨਹੀਂ ਜੀ ਨਹੀਂ, ਸਰਕਾਰ ਉਲਝਾਉਣਾ ਚਾਹੁੰਦੀ ਹੈ। ਸਰਕਾਰ ਨੂੰ ਪਤਾ ਵੀ ਦੋ ਸੰਯੁਕਤ ਮੋਰਚੇ ਕੰਮ ਕਰ ਰਹੇ ਨੇ। ਸਰਕਾਰ ਨੂੰ ਕਿਤੇ ਨਾ ਕਿਤੇ ਵਹਿਮ ਹੈ ਵੀ ਇਹਨਾਂ ਦੀ ਕਿਤੇ ਆਪਸ 'ਚ ਬਣਦੀ ਨਹੀਂ। ਮੈਂ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਸਾਡੇ ਆਗੂਆਂ ਦੇ ਵਿਚਾਰਾਂ ਦਾ ਮਤਭੇਦ ਹੋ ਸਕਦਾ, ਪਰ ਕਿਸਾਨੀ ਮੰਗਾਂ ਦੇ ਲਈ ਸਾਰੇ ਇਕੱਠੇ ਲੜ ਰਹੇ ਤੇ ਇਕੱਠੇ ਹੀ ਲੜਦੇ ਰਹਾਂਗੇ। ਤੇ ਜਦੋਂ ਦੋ ਭਰਾਵਾਂ ਦਾ ਬਖੇਰਮਾ ਹੋ ਜਾਂਦਾ, ਜਦੋਂ ਕੋਈ ਦੂਜਾ ਚੜ੍ਹ ਕੇ ਆਂਦਾ, ਤਾਂ ਦੋ ਭਰਾ ਇਕੱਠੇ ਹੁੰਦੇ ਆ। ਅਸੀਂ ਜੇ ਸਰਕਾਰ ਚੜ੍ਹ ਕੇ ਆਊਗੀ, ਅਸੀਂ ਅੱਗੇ ਹੋ ਕੇ ਲੜਾਂਗੇ ਸੰਯੁਕਤ ਮੋਰਚੇ ਵੱਲੋਂ।
ਔਰ ਜਿਸ ਤਰੀਕੇ ਨਾਲ ਤੁਸੀਂ ਤਾਂ ਅੱਜ ਇਹ ਕਾਲ ਦੇ ਦਿੱਤੀ ਹੈ ਔਰ ਤੁਸੀਂ ਹੁਣ ਡਟ ਵੀ ਗਏ ਹੋ ਆ ਕੇ, ਟੋਲ ਤੁਸੀਂ ਸਾਰੇ ਫ੍ਰੀ ਕਰਵਾ ਦਿੱਤੇ ਨੇ, ਕੱਲ ਦੀ ਕਾਲ ਦਿੱਤੀ ਉਹਨਾਂ ਨੇ ਬਾਰਡਰ ਟੱਪਣ ਦੀ, ਤਾਂ ਹਮਾਇਤ ਕਰੋਗੇ?
ਬਿਲਕੁਲ, ਜਿਵੇਂ ਸੰਯੁਕਤ ਮੋਰਚਾ ਕਹੂਗਾ ਜੀ। ਅਸੀਂ ਸੰਯੁਕਤ ਮੋਰਚੇ ਦੇ ਅਧੀਨ ਕੰਮ ਕਰ ਰਹੇ ਹਾਂ। ਸਾਡੀ ਜਥੇਬੰਦੀਆਂ ਜੋ ਸੰਯੁਕਤ ਮੋਰਚਾ ਫੈਸਲਾ ਕਰੂਗਾ, ਜੇ ਸੰਯੁਕਤ ਮੋਰਚੇ ਨੇ ਕਹਿਤਾ ਵੀ ਉਹਨਾਂ ਦੀ ਹਮਾਇਤ 'ਚ, ਜੇ ਜੇ ਉਹਨਾਂ ਦੀ ਹਮਾਇਤ 'ਚ ਅਸੀਂ ਉੱਥੇ ਜਾਣਾ, ਸ਼ੰਭੂ ਜਾਣਾ, ਖਨੌਰੀ ਜਾਣਾ, ਅਸੀਂ ਉੱਥੇ ਵੀ ਜਾਵਾਂਗੇ। ਜਿਵੇਂ ਸੰਯੁਕਤ ਮੋਰਚਾ ਫੈਸਲਾ ਕਰੂਗਾ, ਸੰਯੁਕਤ ਮੋਰਚੇ ਦੇ ਫੈਸਲੇ ਫੁੱਲ ਚੜਾਵਾਂਗੇ ਅਸੀਂ।
ਕੀ ਲੱਗਦਾ, ਕਿਉਂਕਿ ਬਹੁਤ ਸਾਰੇ ਇਹ ਵੀ ਕਹਿ ਰਹੇ ਨੇ ਕਿ ਨੁਕਸਾਨ ਨਾ ਹੋ ਜਾਏ, ਕਿਉਂਕਿ ਨੌਜਵਾਨ ਤਾਂ ਤੱਤੇ ਹੁੰਦੇ ਨੇ, ਕਹਿੰਦੇ ਉਧਰੋਂ ਤਿਆਰੀਆਂ ਉਹਨਾਂ ਦੀਆਂ ਵੀ ਬਹੁਤ ਜ਼ਿਆਦਾ ਨੇ, ਪਿਛਲੀ ਵਾਰ ਵੀ ਵੇਖਿਆ ਤੇਰਾਂ ਤਰੀਕ ਨੂੰ ਤਿੰਨ ਸੌ ਤੋਂ ਵੱਧ ਮੁੰਡਾ ਜ਼ਖਮੀ ਹੋ ਗਿਆ, ਤਾਂ ਇਹ ਕੰਮ ਕਿਤੇ ਦੁਬਾਰਾ ਨਾ ਹੋ ਜਾਵੇ?
ਦੇਖੋ, ਅਸੀਂ ਆਪ ਚਾਹੁੰਦੇ ਹਾਂ ਉੱਥੇ ਜਿਹੜਾ ਕੱਲ੍ਹ ਦਾ ਦਿਨ ਹੈ, ਬਹੁਤ ਹੀ ਹੋਸ਼ ਅਤੇ ਸੰਯਮ ਨਾਲ ਕੰਮ ਲੈਣ ਦਾ ਹੈ।
ਕਿਉਂਕਿ ਅਸੀਂ ਬਾਰਡਰ ਵੀ ਸਾਡੇ ਆਗੂ ਕ- ਨੌਜਵਾਨ ਕਹਿੰਦੇ ਤੋੜਨੇ ਆ, ਤੇ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਚਾਹੀਦਾ ਅੱਗੇ ਹੋ ਕੇ ਅਗਵਾਈ ਕਰਨ, ਤਾਂ ਜੋ ਨੁਕਸਾਨ ਦੋਨੇ ਧਿਰਾਂ ਦਾ ਹੋਵੇਗਾ ਤਾਂ ਸਾਡਾ ਹੀ ਹੋਵੇਗਾ। ਉੱਧਰ ਜਵਾਨ ਹੈ, ਇੱਧਰ ਕਿਸਾਨ ਹੈ, ਉਹ ਵੀ ਸਾਡੇ ਭਰਾ ਨੇ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਨੁਕਸਾਨ ਹੋਵੇ, ਕਿਉਂਕਿ ਜੇ ਜਵਾਨ ਦਾ ਨੁਕਸਾਨ ਹੋਵੇ ਤਾਂ ਵੀ ਸਾਡੇ ਭਰਾ ਨੇ, ਸਾਡਾ ਹੋਵੇ ਤਾਂ ਵੀ। ਅਸੀਂ ਚਾਹੁੰਦੇ ਹਾਂ ਕਿ ਕੋਈ ਇਹੋ ਜਿਹਾ ਰਸਤਾ ਨਿਕਲੇ। ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਕੋਰਟ ਨੇ ਵੀ ਕਹਿਤਾ ਅਸੀਂ ਹਰਿਆਣੇ ਤਾਂ ਜਾਣਾ ਨਹੀਂ, ਉਹ ਜਾਣਾ ਚਾਹੁੰਦੇ ਹਾਂ ਦਿੱਲੀ ਕਿਸਾਨ। ਤੁਸੀਂ ਬੈਰੀਕੇਡ ਹਟਾਓ, ਉਹਨਾਂ ਨੂੰ ਦਿੱਲੀ ਜਾਣ ਤੋਂ, ਬੈਠਣ ਤੋਂ ਆਪਣੀ ਮੰਗਾਂ ਵਾਸਤੇ। ਜਿੰਨੀ ਦੇਰ ਬੈਠਦੇ ਆ ਤੁਸੀਂ ਆਪਣਾ ਜਾਣ ਦਿਓ ਉਹਨਾਂ ਨੂੰ। ਇਹ ਸਰਕਾਰ ਦੀ ਗਲਤੀ ਹੈ, ਸਰਕਾਰ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੀ ਹੈ ਤੇ ਮਰਵਾਉਣਾ ਚਾਹੁੰਦੀ ਹੈ ਜਵਾਨ ਤੇ ਕਿਸਾਨ ਨੂੰ। ਇਹ ਸਾਰਾ ਤੰਤਰ ਜਿਹੜਾ ਰਚਿਆ ਹੋਇਆ ਸਰਕਾਰ ਨੇ ਰਚਿਆ ਹੋਇਆ।
ਠੀਕ ਹੈ, ਤਾਂ ਬਿਲਕੁਲ ਆ ਤਸਵੀਰ ਤੁਹਾਨੂੰ ਅੱਜ ਦਿਖਾ ਰਹੇ ਹਾਂ ਅਸੀਂ, ਟੋਲ ਫ੍ਰੀ ਕਰ ਦਿੱਤੇ ਗਏ ਨੇ। ਪਟਿਆਲਾ ਚੰਡੀਗੜ੍ਹ ਹਾਈਵੇ ਦੀਆਂ ਤਸਵੀਰਾਂ ਨੇ, ਟੋਲ ਅੱਜ ਬਿਲਕੁਲ ਮੁਫਤ ਨੇ। ਔਰ ਇਹੀ ਗੱਲ ਕਹਿ ਰਹੇ ਨੇ ਕਿ ਭਾਵੇਂ ਵਖਰੇਵੇਂ ਜ਼ਰੂਰ ਆਪਸ ਦੇ ਵਿੱਚ ਹੋਣਗੇ, ਪਰ ਜਦੋਂ ਮੰਗਾਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਇਕੱਠਿਆਂ ਹੀ ਸਾਡੇ ਵੱਲੋਂ ਜਿਹੜੀ ਹੈ ਉਹ ਇਹ ਲੜਾਈ ਲੜੀ ਜਾਊਗੀ। ਜੋ ਐਮਐਸਪੀ ਦਾ ਜ਼ਿਕਰ ਹੈ, ਉਹ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੀ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਵੇ, ਐਦਾਂ ਨਾ ਹੋਵੇ ਕਿ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇ ਕੇ ਇਹ ਲੋਲੀਪੌਪ ਕਹਿੰਦੇ ਕੇਂਦਰ ਦੀ ਸਰਕਾਰ ਕਿਸਾਨਾਂ ਨੂੰ ਹੱਥ ਦੇ ਵਿੱਚ ਦੇਣਾ ਚਾਹੁੰਦੀ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ।